ਤੁਸੀਂ ਦੇਖ ਰਹੇ ਹੋ Nawan Zamana T V ਤੇ ਮੈਂ ਹਾਂ ਜਗਦੀਸ਼ ਰਾਏ। ਦੋਸਤੋ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੈ, ਸ਼ਹਿਰ ਦੀ ਅ, ਦਿੱਖ ਵਧੀਆ ਬਣਾਉਣ ਦੇ ਲਈ ਨਗਰ ਕੌਂਸਲ ਦੇ ਪ੍ਰਧਾਨ ਮੋਹਿਤ ਕੁੰਦਰਾ ਜੀ ਵੱਲੋਂ ਬਹੁਤ ਵੱਡੀ ਜਿਹੜੀ ਮੁਹਿੰਮ ਵਿੱਢੀ ਹੋਈ ਆ ਕਿ ਹਰ ਅ, ਕਲੋਨੀ ਦੇ ਵਿੱਚ ਤੇ ਹਰ ਮਾਰਕੀਟ ਦੇ ਵਿੱਚ ਸਫਾਈ ਹੋਣੀ ਚਾਹੀਦੀ ਆ। ਜਿੱਦਾਂ ਕਿ ਇਹ ਰੋਪੜ ਰੋਡ ਤੇ ਜਿਹੜੀ ਨਵੀਂ ਮਾਰਕੀਟ ਬਣੀ ਹੈਗੀ, ਇੱਥੇ ਅ, ਬੜੀ ਮਾਰਕੀਟ ਵਾਲਿਆਂ ਵੱਲੋਂ ਜਿਹੜੀ ਸ਼ਿਕਾਇਤਾਂ ਗਈਆਂ ਸੀ ਕਿ ਇੱਥੇ ਸਮੈਲ ਬੜੀ ਆ ਤੇ ਨਸ਼ੇ ਦੇ ਸੌਦਾਗਰ ਵੀ ਸ਼ਾਇਦ ਆਹ ਏਰੀਏ ਦੇ ਵਿੱਚ ਹੀ ਰਹਿੰਦੇ ਨੇ, ਤੇ ਉਸ ਕਰਕੇ ਮੋਹਿਤ ਕੁੰਦਰਾ ਜੀ ਨੇ ਜਿਹੜੀ ਰੇਡ ਮਾਰੀ ਆ ਤੇ ਨਸ਼ੇ ਦੇ ਜਿਹੜੇ ਸੌਦਾਗਰਾਂ ਨੂੰ ਦੇਖਣ ਲਈ ਤੇ ਜਿਹੜੀ ਸਫਾਈ ਮੁਹਿੰਮ, ਅ, ਜਿੱਦਾਂ ਇੱਥੇ ਕਬਾੜ ਦਾ ਅ, ਕੰਮ ਹੈਗਾ ਵੱਡਾ ਵੱਡੇ ਪੱਧਰ ਤੇ, ਉੱਥੋਂ ਵਾਕਿਆ ਹੀ ਥੋੜ੍ਹੀ ਸਮੈਲ ਆ ਰਹੀ ਸੀ, ਜਿਹਨੂੰ ਕਿ ਮੋਹਿਤ ਕੁੰਦਰਾ ਜੀ ਨੇ ਅ, ਜਿਹੜੇ ਦੁਕਾਨ ਦੇ ਮਾਲਕ ਨੇ ਉਹਨਾਂ ਨਾਲ ਗੱਲਬਾਤ ਕੀਤੀ ਆ ਤੇ ਅੱਗੇ ਤੋਂ ਸਮਝਾਇਆ ਵੀ ਇਦਾਂ ਦਾ ਜਿਹੜਾ ਤੁਸੀਂ ਦੇਖ ਸਕਦੇ ਹੋ ਜਿਹੜਾ ਕੂੜਾ ਕਰਕਟ ਹੈਗਾ ਇੱਧਰ ਆਲੇ ਦੁਆਲੇ ਤੁਸੀਂ ਦੇਖ ਸਕਦੇ ਹੋ, ਵੀ ਇਹ ਨਾ ਹੋਵੇ, ਮਾਰਕੀਟ ਦੀ ਸੁੰਦਰਤਾ ਲਈ ਵਧੀਆ ਜਿਹੜਾ ਹੈਗਾ ਪ੍ਰਬੰਧ ਕੀਤਾ ਜਾਵੇ। ਸਾਡੇ ਨਾਲ ਦੁਕਾਨਦਾਰ ਭਰਾ ਨੇ, ਆਪਾਂ ਇਹਨਾਂ ਨਾਲ ਗੱਲ ਕਰਾਂਗੇ। ਕੀ ਕਹਿਣਾ ਚਾਹੁੰਦੇ ਭਾਜੀ ਤੁਸੀਂ?
ਵੀਰੇ, ਇਹਨਾਂ ਨੂੰ ਨਾ ਪੰਦਰਾਂ ਤੋਂ ਵੀਹ ਵਾਰ ਕਹਿ ਲਿਆ, ਪੰਜ ਸੱਤ ਮਹੀਨੇ ਹੀ ਹੋ ਗਏ ਯਾਰ ਗੰਦ ਨਾ ਪਾਓ, ਇਹ ਫੇਰ ਉੱਥੇ ਗੰਦ ਪਾਉਂਦੇ ਆ। ਮੈਂ ਸਵੇਰੇ ਵੀ ਆਇਆ, ਉਰੇ ਨੀਰਾ ਹੀ ਗੰਦ ਪਿਆ, ਫਿਰ ਇਹ ਮੂਹਰੋਂ ਬੋਲਦੇ, ਫਿਰ ਮੂਹਰੇ ਜਨਾਨੀ ਨੂੰ ਮੂਹਰੇ ਕਰ ਦਿੰਦੇ ਆ।
ਕੀ ਇਹਨਾਂ ਨਾਲ ਗੱਲ?
ਇਹਨਾਂ ਨੇ ਦਸ ਵਾਰ ਕਰ ਲਈ ਹੋਣੀ ਵੀਰੇ।
ਕੋਈ ਗਲਤ ਗੱਲ ਨਹੀਂ ਕੀਤੀ ਜੀ, ਨਹੀਂ ਕੁਛ ਨਹੀਂ ਬੋਲੇ ਜੀ।
ਨਹੀਂ ਇਹ
ਨਹੀਂ ਤੁਸੀਂ ਮੈਂ ਇਹਨੂੰ ਕਿਹਾ ਸੀ, ਮੈਂ ਕਿਹਾ ਜੀ ਮੈਂ ਝਾੜੂ ਆਪ ਝਾੜੂ ਚੱਕ ਲਿਆ ਜੀ, ਯਕੀਨ ਕਰੋ। ਨਹੀਂ ਨਹੀਂ ਕੈਮਰੇ ਚੈੱਕ ਕਰੋ, ਨਹੀਂ ਯਕੀਨ ਕੈਮਰੇ ਚੈੱਕ ਕਰੋ।
ਨਹੀਂ ਇਹ ਤੁਸੀਂ ਇਹ ਜਿਹੜਾ ਇਹ ਗੰਦ ਆ ਕਿੰਨੀ ਦੇਰ ਤੋਂ ਪਾ ਰਹੇ ਹੋ?
ਨਹੀਂ, ਸਾਡਾ ਕੰਮ ਥੋੜਾ ਖਲੇਰੇ ਵਾਲਾ ਜੀ, ਹੋਰ ਕੋਈ ਗੱਲ ਨਹੀਂ ਏਡੀ ਵੱਡੀ।
ਨਹੀਂ, ਤੁਹਾਡੀ ਕੋਈ ਪਰਸਨਲ ਜਗ੍ਹਾ ਹੈ ਜਿੱਥੇ ਤੁਸੀਂ ਰੱਖ ਕੇ ਚਾਰ ਦੀਵਾਰੀ ਕੋਈ ਕਰ ਸਕਦੇ ਹੋ?
ਇੱਥੇ ਕਰ ਦਿਓ ਜੀ ਆਪਣੀ ਜਗ੍ਹਾ, ਇਹ ਵੀ ਹੈ, ਸਾਹਮਣੇ ਵੀ ਇੱਕ ਦੁਕਾਨ ਹੈ।
ਨਹੀਂ, ਅਹ, ਜੇ ਦੁਕਾਨ ਦੇ ਅੰਦਰ ਕਿਉਂ ਨਹੀਂ ਕੰਮ ਕੀਤਾ, ਬਾਹਰ ਕਿਉਂ ਖਿਲਾਰਾ ਪਾਇਆ?
ਇਹ ਤਾਂ ਨਾਲ ਇਹ ਪਤਾ ਜੀ, ਅੱਜ ਗੱਡੀ ਲੋਡ ਕਰੇ ਤਾਂ ਇਸ ਕਰਕੇ ਬਾ- ਮਾਲ ਬਾਹਰ ਕੱਢਿਆ ਜੀ।
ਤੁਸੀਂ ਕੀ ਕਹਿਣਾ ਚਾਹੁੰਦੇ ਭਾਜੀ, ਤੁਸੀਂ ਵੀ ਇਹ ਦੁਕਾਨ ਮਾਰਕੀਟ ਤੋਂ?
ਅਸੀਂ ਤਾਂ ਇਹੀ ਕਹਿਣਾ ਚਾਹੁੰਦੇ ਵੀ ਭਾਜੀ ਨੂੰ ਵੀ ਆਪਣਾ ਅੰਦਰ ਕਰ ਲਵੇ, ਚਲੋ ਮਾਲਕੀ ਇਹਦੀ ਦੁਕਾਨਾਂ ਦੀ, ਆਪਾਂ ਇਹ ਨਹੀਂ ਕਹਿੰਦੇ ਵੀ ਆਪਾਂ ਵੀ ਇਹ ਕੰਮ ਬੰਦ ਕਰ ਲਵੇ, ਅੰਦਰ ਕਰ ਲਵੇ, ਪਰ ਬਾਹਰ ਨਾ ਗੰਦ ਪਾਏ ਯਾਰ, ਬਹੁਤ ਔਖਾ ਹੁੰਦਾ। ਦੇਖੋ ਸ਼ਹਿਰ ਬਹੁਤ ਸਾਫ਼ ਸੁਥਰਾ, ਰੋਡ ਸਾਫ਼ ਆ, ਜਦੋਂ ਮਾੜੀ ਜਿਹੀ ਹਵਾ ਆਉਂਦੀ ਆ ਸਾਰਾ ਲਿਫਾਫਾ ਰੋਡ ਤੇ ਆਉਂਦਾ ਜੀ। ਉੱਥੇ ਫਿਰ ਅਗਲਾ ਨਗਰ ਕੌਂਸਲ ਨੂੰ ਕਹੂਗਾ ਕਿੰਨਾ ਗੰਦ ਪਿਆ, ਕੀ ਆ ਕੀ ਨਹੀਂ, ਤਾਂ ਕਰਕੇ ਕਹਿੰਦੇ ਆ ਵੀਰ।
ਸਾਡੇ ਨਾਲ ਮਾਲਕ ਟੈਲੀਕਾਮ ਦੇ ਵੀ ਹੈਗੇ ਨੇ ਮਾਲਕ, ਆਪਾਂ ਇਹਨਾਂ ਨਾਲ ਵੀ ਗੱਲ ਕਰਦੇ। ਕੀ ਕਹਿਣਾ ਬਾਈ ਜੀ ਤੁਹਾਡਾ?
ਬਸ ਇਹੀ ਹੈ ਜੀ, ਜਿਵੇਂ ਕਿ ਅੱਜ ਪ੍ਰਧਾਨ ਜੀ ਨੂੰ ਬੇਨਤੀ ਲਾ ਕੇ ਆਏ ਸੀ ਮਾਰਕੀਟ ਵਾਲੇ, ਪ੍ਰਧਾਨ ਜੀ ਖੁਦ ਆਪੇ ਆਏ ਨੇ ਕਿ ਇਹਨਾਂ ਨੂੰ ਇਹੀ ਕਿਹਾ ਗਿਆ ਹੈਗਾ ਪ੍ਰਧਾਨ ਜੀ ਵੱਲੋਂ ਵੀ ਬੇਨਤੀ ਉਹ ਕੀਤੀ ਗਈ ਹੈ ਸਗੋਂ ਵੀ ਮਤਲਬ ਕਿ ਇਹ ਅੰਦਰ ਸਮਾਂ ਕੰਮ ਕਰ ਲੈਣ, ਵੀ ਬਾਹਰ ਮਤਲਬ ਜਿਹੜਾ ਖਲਾਰਾ ਨਾ ਪਾਉਣ। ਇਹਦੇ ਨਾਲ ਕੀ ਹੈ, ਇੱਕ ਤਾਂ ਸਮੈਲ ਫੈਲਦੀ ਹੈ, ਪ੍ਰੋਬਲਮ ਆਉਂਦੀ ਹੈ ਸਾਰਿਆਂ ਨੂੰ, ਇਹ ਹੈਗੀ ਆ। ਇਹੀ ਅਸੀਂ ਇਹਨਾਂ ਨੂੰ ਰਿਕੁਐਸਟ ਕਰਦੇ ਹਾਂ ਵੀ ਮਤਲਬ ਕਿ ਵੀ ਕੰਮ ਕਰਨ, ਕੋਈ ਦਿੱਕਤ ਨਹੀਂ, ਪਰ ਅੰਦਰ ਕਰਨ। ਪ੍ਰਧਾਨ ਜੀ ਕਹਿੰਦੇ ਜਿਵੇਂ ਕਿ ਆਪਣੇ ਟੀਨ ਲਾ ਕੇ ਤੁਸੀਂ ਕੰਮ ਕਰੋ, ਜਿੰਨਾ ਮਰਜ਼ੀ ਕਰੋ, ਕੋਈ ਦਿੱਕਤ ਨਹੀਂ ਹੈਗੀ। ਮਤਲਬ ਕਿ ਇਹਨਾਂ ਨੂੰ ਇਹੀ ਕਿਹਾ ਗਿਆ ਵੀ ਅੰਦਰ ਕੰਮ ਕਰੋ। ਵੀ ਹੁਣ ਦੇਖੋ ਇਹ ਬੇਨਤੀ ਕਬੂਲ ਕਰਦੇ ਜਾਂ ਨਹੀਂ।
ਇਹ ਜਿਹੜੀ ਤੁਸੀਂ ਇਹ ਗੰਦਗੀ ਲਈ ਗਏ ਸੀ ਕਿ ਇੱਥੇ ਕੁਝ ਨਸ਼ਾ ਵੀ ਵਿਕ ਰਿਹਾ ਸੀ, ਜਦ ਪ੍ਰਧਾਨ ਜੀ ਉਤਰੇ ਨੇ ਗੱਡੀ 'ਚੋਂ ਬੰਦੇ ਭੱਜੇ ਨੇ ਦੇਖ ਕੇ, ਉਹਦੇ ਲਈ ਵੀ ਕਿਹਾ?
ਦੇਖੋ, ਉਹਦੇ ਲਈ ਤਾਂ ਨਹੀਂ ਕੁਝ ਕਿਹਾ ਗਿਆ, ਪਰ ਐਵੇਂ ਪ੍ਰਧਾਨ ਜੀ ਸਾਰੇ ਉਪਰਾਲੇ ਕਰ ਹੀ ਰਹੇ, ਇਹਨੇ ਰੇਖ ਰੇਖ ਜੀ ਆ ਵੀ ਮਤਲਬ ਕੁਝ ਹੋ ਨਹੀਂ ਰਿਹਾ ਇੱਦਾਂ ਦਾ ਵੀ। ਜਿਵੇਂ ਜਿਵੇਂ ਕਿ ਪੂਰਾ ਮਾਛੀਵਾੜਾ ਤੁਹਾਨੂੰ ਦੇਖੋਗਾ ਵੀ ਪ੍ਰਧਾਨ ਜੀ ਦੇ ਬਣਨ ਤੋਂ ਬਾਅਦ ਸਾਡੇ ਜੋ ਮੋਹਿਤ ਕੁੰਦਰਾ ਜੀ ਆਏ ਨੇ ਵੀ ਪੂਰੀ ਸਫਾਈ ਹੋ ਚੁੱਕੀ ਹੈ ਪੂਰੇ ਮਾਛੀਵਾੜੇ 'ਚ। ਇਹ ਸਪੈਸ਼ਲੀ ਮਤਲਬ ਕਿ ਇੱਕ ਇਹਨਾਂ ਨੇ ਮੈਨੂੰ ਲੱਗਦਾ ਦੋ ਘੰਟੇ ਪਹਿਲਾਂ ਕਹਿ ਕੇ ਇਹਨੇ ਦੋ ਘੰਟੇ ਦੇ ਵਿੱਚ ਆਪ ਇੰਨੇ ਬਿਜ਼ੀ ਸ਼ਡਿਊਲ ਦੇ ਵਿੱਚੋਂ ਆ ਗਏ ਜੀ। ਜਦੀ ਫਿਰ ਕੀ ਕਹਿੰਦੇ, ਕਹਿੰਦੇ ਨਹੀਂ ਇਹ ਨਹੀਂ ਹੋਣਾ ਹੈਗਾ ਵੀ ਮਤਲਬ ਕਿ ਮੈਂ ਇਹਨੂੰ ਮਤਲਬ ਕਿ ਕਹਿ ਕੇ ਆਣਾ ਵਾ ਵੀ ਖੁਦ ਵੀ ਮਤਲਬ ਇਹ ਚੀਜ਼ ਅੰਦਰ ਕਰ ਵੀ। ਇਹ ਅਸੀਂ ਦੇਖਿਆ ਵੀ ਪ੍ਰਧਾਨ ਜੀ ਮਤਲਬ ਕਿ ਜਿਹੜੇ ਇੰਨੇ ਬਿਜ਼ੀ ਸ਼ਡਿਊਲ ਦੇ ਵਿੱਚ ਦੋ ਘੰਟੇ ਦੇ ਵਿੱਚ ਉਰੇ ਆ ਗਏ।
ਤੁਸੀਂ ਅਹ, ਕਬਾੜ ਦੀ ਦੁਕਾਨ ਦੇ ਮਾਲਕਾਂ, ਪ੍ਰਧਾਨ ਜੀ ਨੂੰ ਤੁਸੀਂ ਹੁਣ ਕੀ ਕਿਹਾ? ਪ੍ਰਧਾਨ ਜੀ ਨੇ ਜਿਹੜੀ ਗੱਲ ਤੁਹਾਨੂੰ ਕਹੀ ਆ, ਹੁਣ ਤੁਸੀਂ ਲੜ ਗੱਲ ਬੰਨੀ ਆ ਉਹ ਵੀ ਇੱਥੇ ਗੰਦ ਨਹੀਂ ਪਊਗਾ?
ਹਾਂਜੀ ਹਾਂਜੀ ਹਾਂਜੀ।
ਇਹ ਕੱਲ ਤੋਂ ਦਿਸੂ ਚੀਜ਼ ਕਿ ਨਹੀਂ?
ਨਾ ਨਾ, ਉੱਦਾਂ ਕੰਮ ਤਾਂ ਕਰ ਸਕਦੇ ਜੀ ਅਸੀਂ। ਬਸ ਠੀਕ ਹੈ, ਸਮਾਨ ਜਾਣੀ ਨਾਲ ਦੀਆਂ ਨਾਲ ਦੀ ਨਾਲ ਅਸੀਂ ਕੰਟਰੋਲ ਕਰ ਲਾਂਗੇ ਸਮਾਨ ਆਪਣਾ।
ਕੰਮ ਕਰ ਸਕਦੇ ਹੋ ਤੁਸੀਂ, ਜਿਹੜੀ ਗੰਦਗੀ ਆ। ਓਕੇ।
ਠੀਕ ਹੈ ਜੀ।
ਸਾਡੇ ਨਾਲ ਨਗਰ ਕੌਂਸਲ ਦੇ ਪ੍ਰਧਾਨ ਮੋਹਿਤ ਕੁੰਦਰਾ ਜੀ ਨੇ, ਆਪਾਂ ਗੱਲ ਕਰਾਂਗੇ ਇਹਨਾਂ ਨਾਲ। ਕੀ ਕਹਿਣਾ ਹੈ? ਹਾਂਜੀ ਪ੍ਰਧਾਨ ਜੀ।
ਮੈਂ ਤਾਂ ਪਹਿਲਾਂ ਵੀਰ ਦਾ ਧੰਨਵਾਦ ਕਰਦਾ ਜਿਹਨੇ ਮੇਰੇ ਆਏ ਦਾ ਮੁੱਲ ਮੋੜਿਆ। ਇਹਨੇ ਵਾਅਦਾ ਕੀਤਾ ਕਿ ਇਹ ਜੋ ਐਕਚੁਅਲੀ ਦੇਖੋ, ਜਦੋਂ ਅਸੀਂ ਵੀ ਆਏ ਹਾਂ, ਤੁਸੀਂ ਵੀ ਆਏ ਹੋ, ਇੱਥੇ ਖੜ੍ਹਨਾ ਔਖਾ, ਸਮੈਲ ਇੰਨੀ ਆਉਂਦੀ ਆ, ਕੱਲ੍ਹ ਨੂੰ ਕੋਈ ਬਿਮਾਰੀ ਹੋਊ ਤੇ ਇਹ ਵੀ ਵੀਰ ਵੀ ਕੰਮ ਕਰਦਾ, ਇਹ ਵੀ ਬਿਮਾਰ ਹੋਊਗਾ। ਤੇ ਅਸੀਂ ਇਹਦੇ ਕੰਮ ਦੇ ਕੋਈ ਦੁਖੀ ਨਹੀਂ, ਸਾਨੂੰ ਖੁਸ਼ੀ ਆ ਵੀ ਕੋਈ ਸਾਡਾ ਭਰਾ ਚਾਰ ਪੈਸੇ ਕਮਾਉਂਦਾ ਕਮਾਵੇ। ਇਹਦੇ ਕੋਲ ਦੁਕਾਨਾਂ ਪਈਆਂ ਨੇ ਉਰੇ ਦੋ, ਅਸੀਂ ਇਹਨਾਂ ਨੂੰ ਕਿਹਾ ਵੀ ਇਹਦੇ ਤੋਂ ਟੀਨ ਲਾ ਕੇ, ਚੱਦਰ ਲਾ ਕੇ ਇਹਨੂੰ ਬੰਦ ਕਰਕੇ ਕੰਮ ਤੇਰਾ ਮਰਜ਼ੀ ਹੈ, ਜਿੰਨਾ ਮਰਜ਼ੀ ਕੰਮ ਕਰ, ਕੰਮ ਕਰਨ 'ਚ ਦਿੱਕਤ ਨਹੀਂ। ਬਾਕੀ ਜਦੋਂ ਪੰਦਰਾਂ ਦੁਕਾਨ ਉਰੇ ਵੀਹ ਤੇ ਵੀਹ ਮੇਰੇ ਖਿਆਲ ਵੀਹ ਪੱਚੀ ਦੁਕਾਨਦਾਰ ਨੇ, ਔਰ ਤੁਸੀਂ ਦੇਖ ਸਕਦੇ ਹੋ ਵੀਹ ਪੱਚੀ ਦੇ ਪੱਚੀ ਇੱਕ ਪਾਸੇ, ਜਦੋਂ ਇੱਕ ਪਾਸੇ ਸਾਰਾ ਬਾਜ਼ਾਰ ਹੋਵੇ it means ਵਾਕਈ ਦੁਖੀ ਨੇ। ਦੋ ਤਿੰਨ ਦਿਨ ਪਹਿਲਾਂ ਸਾਨੂੰ ਆਹ ਕੋਠੀ 'ਚੋਂ ਵੀ ਕੰਪਲੇਂਟਾਂ ਆਈਆਂ ਸੀਗੀਆਂ, ਇੱਥੇ ਉਹਨਾਂ ਨੇ ਵੀ ਹਾਂ ਇਹਨਾਂ ਨੇ ਵੀ ਸਾਨੂੰ ਕਿਹਾ ਕਿ ਉੱਥੇ ਕਬਾੜ ਦਾ ਕੰਮ ਆ ਜੀ, ਬਹੁਤ ਗੰਦ ਪਿਆ ਹੋਇਆ ਵੀ ਉੱਥੇ ਸਮੈਲ ਆਉਂਦੀ ਆ। ਸੋ ਅਸੀਂ ਇਹਨੂੰ ਦੋ ਤਿੰਨ ਵਾਰ ਮੇਰਾ ਭਰਾ ਮ, ਅਸੀਂ ਇਹਨੂੰ ਸਮਝਾਇਆ ਵੀ ਆ ਤੇ ਕੱਲ੍ਹ ਨਗਰ ਕੌਂਸਲ ਇਹਦਾ ਚਲਾਨ ਵੀ ਕਰਕੇ ਗਏ ਇੱਕੀ ਸੌ ਰੁਪਏ ਦਾ। ਪਰ ਸਾਡਾ ਵੀ ਜ਼ਮੀਰ ਇਜਾਜ਼ਤ ਨਹੀਂ ਦਿੰਦਾ ਕਿ ਅਸੀਂ ਇੱਕ ਗਰੀਬ ਆਦਮੀ ਦਾ ਨੁਕਸਾਨ ਕਰੀਏ। ਸੋ ਫਿਰ ਅੱਜ ਜਦੋਂ ਫਿਰ ਦੁਬਾਰਾ ਬਾਜ਼ਾਰ ਇਕੱਠਾ ਹੋ ਗਿਆ ਤੇ ਮੈਂ ਚਲਾਨ ਦੀ ਜਗ੍ਹਾ ਆਪ ਆਇਆ, ਚੱਲ ਕੇ ਬੇਨਤੀ ਕੀਤੀ ਆ ਕਿ ਜਦੋਂ ਸਾਰਾ ਬਾਜ਼ਾਰ ਇੱਕ ਪਾਸੇ ਹੋਵੇ ਤੇ ਇਹਨੂੰ ਉਸ ਗੱਲ ਨੂੰ ਮੰਨਣਾ ਚਾਹੀਦਾ, ਕਿਉਂਕਿ ਅਸੀਂ ਸਾਡਾ ਮੰਤਵ ਸ਼ਹਿਰ ਨੂੰ ਸੋਹਣਾ ਸਾਫ਼ ਸੁਥਰਾ ਬਣਾਉਣਾ, ਇਹ ਸ਼ੁਰੂਆਤ ਇੱਦਾਂ ਹੀ ਹੋਣੀ।
ਪ੍ਰਧਾਨ ਜੀ, ਇੱਕ ਇਹ ਤੋਂ ਹਟਵਾਂ ਸਵਾਲ ਹੈ ਕਿ ਮਾਛੀਵਾੜੇ ਦੇ ਵਿੱਚ ਪਿਛਲੇ ਦਿਨੀ ਇੱਕ ਬੜੀ ਚਰਚਾ ਚੱਲੀ ਸੀ, ਇੱਕ ਨਸ਼ੇ ਦਾ ਸੌਦਾਗਰ ਫੜਿਆ ਸੀ ਜਿਹਦੀ ਇੱਕ ਐਮਸੀ ਨੇ ਜ਼ਮਾਨਤ ਦਿੱਤੀ ਸੀ, ਉਹ ਕੋਈ ਐਮਸੀ ਦੇ ਬਾਰੇ ਕੋਈ ਕਾਰਵਾਈ ਹੋਈ, ਪਤਾ ਚੱਲਿਆ ਉਹਦੇ ਬਾਰੇ?
ਮੈਂ ਤਾਂ ਜੀ ਦੇਖੋ, ਮੈਨੂੰ ਵੀ ਉਦੋਂ ਤੁਸੀਂ ਤੁਹਾਡੇ ਮਾਧਿਅਮ ਤੋਂ ਹੀ ਪਤਾ ਲੱਗਿਆ ਸੀਗਾ। ਸੋ ਅਸੀਂ ਤਾਂ ਇੱਕ ਅਸੀਂ ਐਮ ਐਲ ਏ ਸਾਹਿਬ ਦੇ ਨੋਟਿਸ 'ਚ ਲਿਆਤੀ ਸੀ, ਉਹਨਾਂ ਨੇ ਜਾਂ ਪ੍ਰਧਾਨ ਨੂੰ ਇਸ ਬਾਰੇ ਮੇਰਾ ਖਿਆਲ ਇਤਲਾਹ ਦੇ ਦਿੱਤੀ ਆ। ਬਹੁਤ ਜਲਦੀ ਮੈਨੂੰ ਲੱਗਦਾ ਉਹ 'ਤੇ ਕਾਰਵਾਈ ਹੋ ਜਾਊਗੀ। ਔਰ ਬੜੀ ਹੀ ਇਹ ਮੈਂ ਤਾਂ ਇਹ ਕਹੂੰਗਾ ਕਿ ਬਹੁਤ ਹੀ ਇਸ ਤੋਂ ਕੋਈ ਮਾੜੀ ਗੱਲ ਨਹੀਂ ਹੋ ਸਕਦੀ। ਔਰ ਮੈਂ ਅਸੀਂ ਅੱਜ ਸਾਡੀ ਮੀਟਿੰਗ ਸੀਗੀ ਤੇ ਹੁਣ ਅਸੀਂ ਅਗਲੀ ਜਿਹੜਾ ਮੀਟਿੰਗ ਦਾ ਏਜੰਡਾ ਉਹਦੇ ਵਿੱਚ ਇਹੀ ਏਜੰਡਾ ਪਾ ਰਹੇ ਹਾਂ ਕਿ ਅਗਲੀ ਮੀਟਿੰਗ ਦੇ ਵਿੱਚ ਕੋਈ ਵੀ ਸਾਡਾ ਐਮ ਸੀ ਨਗਰ ਕੌਂਸਲ ਦਾ ਕਿਸੇ ਵੀ ਸਮਗਲਰ ਦੀ ਜ਼ਮਾਨਤ ਨਹੀਂ ਦਊਗਾ, ਔਰ ਜੇ ਕੋਈ ਜ਼ਮਾਨਤ ਦਊਗਾ ਤਾਂ ਹਾਊਸ ਉਹਦਾ ਬਾਈਕਾਟ ਕਰੂਗਾ।
ਜਿਹੜਾ ਦੇ ਚੁੱਕਿਆ ਜੀ ਉਹਦੇ ਬਾਰੇ ਕੋਈ ਲਿਖ ਕੇ?
ਜਿਹੜਾ ਦੇ ਚੁੱਕਿਆ ਜੀ, ਦੇਖੋ ਉਹ ਤੋਂ ਹੀ ਸਾਨੂੰ ਗਲਤੀ ਤੋਂ ਉਹਨੂੰ ਵੀ ਮੈਂ ਕਹੂੰਗਾ ਉਹ ਵੀ ਸਬਕ ਸਿੱਖ ਲਵੇ। ਉਹਦਾ ਕਾਰਨ ਇਹ ਆ ਵੀ ਜੇ ਜਿਸ ਦੇ ਘਰ ਅੱਗ ਲੱਗਦੀ ਉਹਨੂੰ ਪਤਾ, ਜਿਹਦਾ ਘਰ ਖਰਾਬ ਹੋਇਆ। ਔਰ ਵਾਕਈ ਇਹ ਬੜੀ ਇੱਕ ਪਾਸੇ ਤਾਂ ਅਸੀਂ ਪੰਜਾਬ ਸਰਕਾਰ ਜੋ ਉਪਰਾਲਾ ਕਰ ਰਹੀ ਹੈ ਕਿ ਅਸੀਂ ਘਰ ਘਰ ਨਸ਼ਾ ਰੋਕੀਏ, ਔਰ ਅਸੀਂ ਉਹਨਾਂ ਨੂੰ ਛੁਡਾਉਣ ਜਾਵਾਂਗੇ ਤਾਂ ਇਸ ਤੋਂ ਬੜੀ ਕੋਈ ਲੱਖ ਦੀ ਲਾਹਨਤ ਆ ਸਾਡੇ ਲਈ।
ਅ, ਦੋਸਤੋ, ਜਿਹੜੀ ਇਹ ਮਾਰਕੀਟ ਆ ਇਹਦੇ ਨਾਲ ਇੱਕ ਬਹੁਤ ਜਿਹੜੀ ਵਧੀਆ ਕਲੋਨੀ ਆ ਸ਼ਹਿਰ ਦੀ, ਜੇ ਐਸ ਨਗਰ, ਜਸਨ ਜਸਦੇਵ ਸਿੰਘ ਨਗਰ, ਇੱਕ ਇੱਧਰ ਮਹਾਂਵੀਰ ਕਲੋਨੀ ਆ। ਇਹ ਜਿਹੜੀ ਸਮੈਲ ਹੈਗੀ ਆ ਕਬਾੜ ਦੀ ਆ, ਚਾਹੇ ਇੱਥੇ ਕੋਈ ਗੰਦੇ ਥੈਲੇ ਆਉਂਦੇ ਨੇ, ਇਹ ਉਹ ਸਮੈਲ ਆ ਜਿਹੜੀ ਆਲੇ ਦੁਆਲੇ ਕਲੋਨੀਆਂ 'ਚ ਜਾਂਦੀ ਆ, ਜਿਹਦੇ ਕਰਕੇ ਕਲੋਨੀ ਵਾਸੀ ਪ੍ਰਧਾਨ ਜੀ ਤੱਕ ਪਹੁੰਚ ਗਈ ਤੇ ਔਰ ਪ੍ਰਧਾਨ ਜੀ ਨੇ ਦੁਕਾਨਦਾਰ ਭਰਾ ਨੂੰ ਬੜੇ ਵਧੀਆ ਤਰੀਕੇ ਨਾਲ ਸਮਝਾਇਆ। ਅੱਗੇ ਦੁਕਾਨਦਾਰ ਨੇ ਵੀ ਕਿਹਾ ਅੱਗੇ ਤੋਂ ਜਿਹੜਾ ਇਹ ਅ, ਜਿਹੜਾ ਮਟੀਰੀਅਲ ਦਾ ਗੰਦ ਨਹੀਂ ਪਊਗਾ। ਕੈਮਰਾਮੈਨ ਹਰਸ਼ ਦੇ ਨਾਲ ਜਗਦੀਸ਼ ਰਾਏ।